ਦਾ ਹਾਈਵੇ ਤੇ ਆਟੋ ਸਕੂਟਰੀ ਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ ਜੀ ਹਾਂ ਤਿੰਨ ਵਾਹਨਾਂ ਦੀ ਭਿਆਨਕ ਟੱਕਰ ਨੇ ਭਾਜੜਾ ਦਿੱਤੀਆਂ ਨੇ ਹਾ ਹਾ ਕਾਰ ਜੁੜੀ ਹੈ ਉਹ ਮਚਾ ਦਿੱਤੀ ਹੈ ਤਾਂ ਤਸਵੀਰਾਂ ਬਹੁਤ ਖੌਫਨਾਕ ਨੇ ਆਟੋ ਜੜਿਆ ਉਹ ਤਾਂ ਸੜ ਕੇ ਸੁਆਹ ਹੋ ਚੁੱਕਿਆ ਹੈ ਕਾਰ ਦੇ ਵੀ ਪ੍ਰਖੱਚੇ ਉੱਡ ਚੁੱਕੇ ਨੇ ਔਰ ਸਕੂਟਰੀ ਜੁੜੀ ਹੈ ਅੱਧੀ ਕਿਤੇ ਪਈ ਹੈ ਤੇ ਅੱਧੀ ਕਿਤੇ ਪਈ ਹੈ ਬਹੁਤ ਭਿਆਨਕ ਹਾਦਸਾ ਹੈ ਇੱਕ ਜਣੇ ਦੀ ਦਰਦਨਾਕ ਮੌਤ ਹੋ ਚੁੱਕੀ ਹੈ ਤੇ ਚਾਰ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਅਸਲ ਆਟੋ ਜਿਹੜਾ ਆ ਉਸ ਉਹਦੀ ਟੱਕਰ ਸਕੂਟਰੀ ਦੇ ਨਾਲ ਕੋਈ ਔਰ ਸਕੂਟਰੀ ਦੇ ਨਾਲ ਟੱਕਰ ਕਾਰ ਦੀ ਹੋ ਗਈ ਤਾਂ ਤਿੰਨੇ ਚੀਜ਼ਾਂ ਆਪਸ ਦੇ ਵਿੱਚ ਟਕਰਾ ਗਈਆਂ ਬੈਲੈਂਸ ਵਿਗੜਨ ਕਰਕੇ ਬੇਕਾਬੂ ਹੋ ਗਈਆਂ ਔਰ ਉਸ ਤੋਂ ਬਾਅਦ ਆਟੋ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਕਾਰਨ ਆਟੋ ਜਿਹੜਾ ਆ ਸਾਰਾ ਸੜਕੇ ਸੁਆਹ ਹੋ ਚੁੱਕਿਆ ਔਰ ਗੱਡੀ ਦੇ ਅਸੀਂ ਗੱਲ ਕਰੀਏ ਤਾਂ ਗੱਡੀ ਦੇ ਵੀ ਕੱਲੇ ਕੱਲੇ ਪਰਖੱਚੇ ਉੱਡ ਚੁੱਕੇ ਨੇ ਬਾਰੀਆਂ ਸ਼ੀਸ਼ੇ 에ਅਰ ਬੈਗ ਵਗੈਰਾ ਵੀ ਖੁੱਲ ਚੁੱਕੇ ਨੇ ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਹਾਈਵੇ ਤੇ ਦਰਅਸਲ ਇਹ ਹਾਦਸਾ ਵਾਪਰਿਆ ਹਾਦਸਾ ਜਦੋਂ ਹੋਇਆ ਤਾਂ ਆਸ-ਪਾਸ ਕਈ ਲੋਕ ਸੀ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਕਿਉਂਕਿ ਹਾਈਵੇ ਸੀਗਾ ਜਦੋਂ ਇਹ ਹਾਦਸਾ ਵਾਪਰਿਆ ਤਾਂ ਅੱਗੇ ਪਿੱਛੇ ਵੀ ਟ੍ਰੈਫਿਕ ਸੀਗੀ ਔਰ ਜੱਕਦਮ ਆਟੋ ਜਿਹੜਾ ਆ ਉਸ ਨੂੰ ਭਿਆਨਕ ਅੱਗ ਲੱਗ ਜਾਂਦੀ ਔਰ ਸਵਾਰੀਆਂ ਜਿਹੜੀਆਂ ਆਟੋ ਦੇ ਵਿੱਚ ਸਵਾਰ ਸੀਗੀਆਂ ਉਹਨਾਂ ਨੇ ਮਸਾ ਆਪਣੀ ਜਾਨ ਜਿਹੜੀ ਆ ਉਹ ਭੱਜ ਕੇ ਬਚਾਈ ਹੈ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਹਾਦਸਾ ਵਾਪਰਿਆ ਹੈ ਕੇਰਲ ਦੇ ਵਿੱਚ ਅਤ੍ਰੂ ਵੰਤਮਪੁਰਨ ਦੇ ਵਿੱਚ ਇਹ ਭਿਆਨਕ ਹਾਦਸਾ ਜਿਹੜਾ ਆ ਉਹ ਵਾਪਰਿਆ ਹੈ ਔਰ 4 ਲੋਕ ਜ਼ਖਮੀ ਹੋਏ ਨੇ 1 ਦੀ ਦਰਦਨਾਕ ਮੌਤ ਜਿਹੜੀ ਉਹ ਹੋ ਚੁੱਕੀ ਹੈ ਆਟੋ ਰਿਕਸ਼ਾ ਸਕੂਟਰੀ ਤੇ ਕਾਰ ਦੇ ਵਿਚਾਲੇ ਭਿਆਨਕ ਟੱਕਰ ਕੋਈ ਪਰ ਖੱੱਚੇ ਤੱਕ ਉੱਡ ਚੁੱਕੇ ਨੇ ਸਾਰੀਆਂ ਚੀਜ਼ਾਂ ਦੇ ਔਰ ਇੱਕ ਜਣੇ ਦੀ ਦਰਦਨਾਕ ਮੌਤ ਵੀ ਹੋ ਚੁੱਕੀ ਹੈ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅੱਗ ਬੁਝਾਈ ਗਈ ਔਰ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤੇ ਆਟੋ ਸਕੂਟਰੀ ਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ ਜੀ ਹਾਂ ਤਿੰਨ ਵਾਨਾਂ ਦੀ ਭਿਆਨਕ ਟੱਕਰ ਨੇ ਆਤਿਆਂ ਨੇ ਹਾ ਹਾ ਕਾਰ ਜੁੜਿਆ ਉਹ ਮੁਚਾ ਦਿੱਤੀ ਹੈ ਤਾਂ ਤਸਵੀਰਾਂ ਬਹੁਤ ਖੌਫਨਾਕ ਨੇ ਆਟੋ ਜੜਿਆ ਉਹ ਤਾਂ ਸੜ ਕੇ ਸੁਆਹ ਹੋ ਚੁੱਕਿਆ ਹੈ ਕਾਰ ਦੇ ਵੀ ਪਰਖੱਚੇ ਉੱਡ ਚੁੱਕੇ ਨੇ ਔਰ ਸਕੂਟਰੀ ਜੁੜੀ ਆ ਅੱਧੀ ਕਿਤੇ ਪਈ ਹੈ ਤੇ ਅੱਧੀ ਕਿਤੇ ਪਈ ਆ ਬਹੁਤ ਭਿਆਨਕ ਹਾਦਸਾ ਹੈ ਇੱਕ ਜਣੇ ਦੀ ਦਰਦਨਾਕ ਮੌਤ ਹੋ ਚੁੱਕੀ ਹੈ ਤੇ ਚਾਰ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਅਸਲ ਆਟੋ ਜਿਹੜਾ ਆ ਉਸ ਉਹਦੀ ਟੱਕਰ ਸਕੂਟਰੀ ਦੇ ਨਾਲ ਕੋਈ ਔਰ ਸਕੂਟਰੀ ਦੇ ਨਾਲ ਟੱਕਰ ਕਾਰ ਦੀ ਹੋਗੀ ਤਾਂ ਤਿੰਨੇ ਚੀਜ਼ਾਂ ਆਪਸ ਦੇ ਵਿੱਚ ਟਕਰਾ ਗਈਆਂ ਬੈਲੈਂਸ ਵਿਗੜਨ ਕਰਕੇ ਬੇਕਾਬੂ ਹੋ ਗਈਆਂ ਔਰ ਉਸ ਤੋਂ ਬਾਅਦ ਆਟੋ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਕਾਰਨ ਆਟੋ ਜਿਹੜਾ ਆ ਸਾਰਾ ਸੜਕੇ ਸੁਆਹ ਹੋ ਚੁੱਕਿਆ ਔਰ ਗੱਡੀ ਦੀ ਜੇ ਅਸੀਂ ਗੱਲ ਕਰੀਏ ਤਾਂ ਗੱਡੀ ਦੇ ਵੀ ਕੱਲੇ-ਕੱਲੇ ਪਰ ਖੱਚੇ ਉੱਡ ਚੁੱਕੇ ਨੇ ਬਾਰੀਆਂ ਸ਼ੀਸ਼ੇ 에ਅਰ ਬੈਗ ਵਗੈਰਾ ਵੀ ਖੁੱਲ ਚੁੱਕੇ ਨੇ ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਹਾਈਵੇ ਤੇ ਦਰਸਲ ਇਹ ਹਾਦਸਾ ਵਾਪਰਿਆ ਆ ਹਾਦਸਾ ਜਦੋਂ ਹੋਇਆ ਤਾਂ ਆਸ-ਪਾਸ ਕਈ ਲੋਕ ਸੀ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਕਿਉਂਕਿ ਹਾਈਵੇ ਸੀਗਾ ਜਦੋਂ ਇਹ ਹਾਦਸਾ ਵਾਪਰਿਆ ਤਾਂ ਅੱਗੇ ਪਿੱਛੇ ਵੀ ਟ੍ਰੈਫਿਕ ਸੀਗੀ ਔਰ ਜੱਕਦਮ ਆਟੋ ਜਿਹੜਾ ਆ ਉਸ ਨੂੰ ਭਿਆਨਕ ਅੱਗ ਲੱਗ ਜਾਂਦੀ ਔਰ ਸਵਾਰੀਆਂ ਜਿਹੜੀਆਂ ਆਟੋ ਦੇ ਵਿੱਚ ਸਵਾਰ ਸੀਗੀਆਂ ਉਹਨਾਂ ਨੇ ਮਸਾ ਆਪਣੀ ਜਾਨ ਜਿਹੜੀ ਆ ਉਹ ਭੱਜ ਕੇ ਬਚਾਈ ਆ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਹਾਦਸਾ ਵਾਪਰਿਆ ਹੈ ਕੇਰਲ ਦੇ ਵਿੱਚ ਥਰੂਵੰਤਮਪੁਰਨ ਦੇ ਵਿੱਚ ਇਹ ਭਿਆਨਕ ਹਾਦਸਾ ਜਿਹੜਾ ਆ ਉਹ ਵਾਪਰਿਆ ਹੈ ਅਰ 4 ਲੋਕ ਜ਼ਖਮੀ ਹੋਏ ਨੇ ਇੱਕ ਦੀ ਦਰਦਨਾਕ ਮੌਤ ਜਿਹੜੀ ਉਹ ਹੋ ਚੁੱਕੀ ਐ ਆਟੋ ਰਿਕਸ਼ਾ ਸਕੂਟਰੀ ਤੇ ਕਾਰ ਦੇ ਵਿਚਾਲੇ ਭਿਆਨਕ ਟੱਕਰ ਕੋਈ ਪਰ ਖੱੱਚੇ ਤੱਕ ਉੱਡ ਚੁੱਕੇ ਨੇ ਸਾਰੀਆਂ ਚੀਜ਼ਾਂ ਦੇ ਔਰ ਇੱਕ ਜਣੇ ਦੀ ਦਰਦਨਾਕ ਮੌਤ ਵੀ ਹੋ ਚੁੱਕੀ ਐ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅੱਗ ਬੁਝਾਈ ਗਈ ਔਰ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਤੇ ਆਟੋ ਸਕੂਟਰੀ ਤੇ ਕਾਰ ਦੀ ਭਿਆਨਕ ਟੱਕਰ ਹੋਈ ਐ ਜੀ ਹਾਂ ਤਿੰਨ ਵਾਹਨਾਂ ਦੀ ਭਿਆਨਕ ਟੱਕਰ ਨੇ ਪਾਟੜਾ ਪਾਦਤੀਆਂ ਨੇ ਹਹਾਕਾਰ ਜੁੜਿਆ ਉਹ ਮੁਚਾ ਦਿੱਤੀ ਹੈ ਤਾਂ ਤਸਵੀਰਾਂ ਬਹੁਤ ਖੌਫਨਾਕ ਨੇ ਆਟੋ ਜੜਿਆ ਉਹ ਤਾਂ ਸੜ ਕੇ ਸੁਆਹ ਹੋ ਚੁੱਕਿਆ ਹੈ ਕਾਰ ਦੇ ਵੀ ਪ੍ਰਖੱਚੇ ਉੱਡ ਚੁੱਕੇ ਨੇ ਔਰ ਸਕੂਟਰੀ ਜੁੜੀ ਆ ਅੱਧੀ ਕਿਤੇ ਪਈ ਐ ਤੇ ਅੱਧੀ ਕਿਤੇ ਪਈ ਆ ਬਹੁਤ ਭਿਆਨਕ ਹਾਦਸਾ ਹੈ ਇੱਕ ਜਣੇ ਦੀ ਦਰਦਨਾਕ ਮੌਤ ਹੋ ਚੁੱਕੀ ਹੈ ਤੇ ਚਾਰ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਅਸਲ ਆਟੋ ਜਿਹੜਾ ਆ ਉਸ ਉਹਦੀ ਟੱਕਰ ਸਕੂਟਰੀ ਦੇ ਨਾਲ ਕੋਈ ਔਰ ਸਕੂਟਰੀ ਦੇ ਨਾਲ ਟੱਕਰ ਕਾਰ ਦੀ ਹੋ ਗਈ ਤਾਂ ਤਿੰਨੇ ਚੀਜ਼ਾਂ ਆਪਸ ਦੇ ਵਿੱਚ ਟਕਰਾ ਗਈਆਂ ਬੈਲੈਂਸ ਵਿਗੜਨ ਕਰਕੇ ਬੇਕਾਬੂ ਹੋ ਗਈਆਂ ਔਰ ਉਸ ਤੋਂ ਬਾਅਦ ਆਟੋ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਕਾਰਨ ਆਟੋ ਜਿਹੜਾ ਆ ਸਾਰਾ ਸੜਕੇ ਸੁਆਹ ਹੋ ਚੁੱਕਿਆ ਔਰ ਗੱਡੀ ਦੀ ਅਸੀਂ ਗੱਲ ਕਰੀਏ ਤਾਂ ਗੱਡੀ ਦੇ ਵੀ ਕੱਲੇ-ਕੱਲੇ ਪ੍ਰਖੱਚੇ ਉੱਡ ਚੁੱਕੇ ਨੇ ਬਾਰੀਆਂ ਸ਼ੀਸ਼ੇ 에ਅਰ ਬੈਗ ਵਗੈਰਾ ਵੀ ਖੁੱਲ ਚੁੱਕੇ ਨੇ ਤਾਂ ਇਹ ਤਸਵੀਰਾਂ ਦਿਖਾ ਰਹੇ ਹਾਈਵੇ ਤੇ ਦਰਅਸਲ ਇਹ ਹਾਦਸਾ ਵਾਪਰਿਆ ਹੈ ਹਾਦਸਾ ਜਦੋਂ ਹੋਇਆ ਤਾਂ ਆਸ-ਪਾਸ ਕਈ ਲੋਕ ਸੀ ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਕਿਉਂਕਿ ਹਾਈਵੇ ਸੀਗਾ ਜਦੋਂ ਇਹ ਹਾਦਸਾ ਵਾਪਰਿਆ ਤਾਂ ਅੱਗੇ ਪਿੱਛੇ ਵੀ ਟ੍ਰੈਫਿਕ ਸੀਗੀ ਔਰ ਜੱਕਦਮ ਆਟੋ ਜਿਹੜਾ ਆ ਉਸ ਨੂੰ ਭਿਆਨਕ ਅੱਗ ਲੱਗ ਜਾਂਦੀ ਔਰ ਸਵਾਰੀਆਂ ਜਿਹੜੀਆਂ ਆਟੋ ਦੇ ਵਿੱਚ ਸਵਾਰ ਸੀਗੀਆਂ ਉਹਨਾਂ ਨੇ ਮੱਸਾ ਆਪਣੀ ਜਾਨ ਜਿਹੜੀ ਆ ਉਹ ਭੱਜ ਕੇ ਬਚਾਈ ਆ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਹਾਦਸਾ ਵਾਪਰਿਆ ਹੈ ਕੇਰਲ ਦੇ ਵਿੱਚ ਥਰੂ ਵੰਤਮਪੁਰਨ ਦੇ ਵਿੱਚ ਇਹ ਭਿਆਨਕ ਹਾਦਸਾ ਜਿਹੜਾ ਆ ਉਹ ਵਾਪਰਿਆ ਹੈ ਔਰ ਚਾਰ ਲੋਕ ਜ਼ਖਮੀ ਹੋਏ ਨੇ ਇੱਕ ਦੀ ਦਰਦਨਾਕ ਮੌਤ ਜਿਹੜੀ ਉਹ ਹੋ ਚੁੱਕੀ ਆ ਆਟੋ ਰਿਕਸ਼ਾ ਸਕੂਟਰੀ ਤੇ ਕਾਰ ਦੇ ਵਿਚਾਲੇ ਭਿਆਨਕ ਟੱਕਰ ਕੋਈ ਪਰ ਖੱੱਚੇ ਤੱਕ ਉੱਡ ਚੁੱਕੇ ਨੇ ਸਾਰੀਆਂ ਚੀਜ਼ਾਂ ਦੇ ਔਰ ਇੱਕ ਜਣੇ ਦੀ ਦਰਦਨਾਕ ਮੌਤ ਵੀ ਹੋ ਚੁੱਕੀ ਆ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਅੱਗ ਬੁਝਾਈ ਗਈ ਔਰ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਤੇ ਆਟੋ ਸਕੂਟਰੀ ਤੇ ਕਾਰ ਦੀ ਭਿਆਨਕ ਟੱਕਰ ਹੋਈ ਆ ਜੀ ਹਾਂ ਤਿੰਨ ਵਾਹਨਾਂ ਦੀ ਭਿਆਨਕ ਟੱਕਰ ਨੇ ਭਾਜੜਾ ਪਾਦਤੀਆਂ ਨੇ ਹਾ ਹਾ ਕਾਰ ਜੁੜੀ ਆ ਉਹ ਮਚਾ ਦਿੱਤੀ ਐ ਤਾਂ ਤਸਵੀਰਾਂ ਬਹੁਤ ਖੌਫਨਾਕ ਨੇ ਆਟੋ ਜਿਹੜਾ ਆ ਉਹ ਤਾਂ ਸੜ ਕੇ ਸੁਆਹ ਕੁ ਚੁੱਕਿਆ ਹੈ ਕਾਰ ਦੇ ਵੀ ਪ੍ਰਖੱਚੇ ਉੱਡ ਚੁੱਕੇ ਨੇ ਔਰ ਸਕੂਟਰੀ ਜਿਹੜੀ ਆ ਅੱਧੀ ਕਿਤੇ ਪਈ ਐ ਤੇ ਅੱਧੀ ਕਿਤੇ ਪਈ ਆ ਬਹੁਤ ਭਿਆਨਕ ਹਾਦਸਾ ਹੈ ਇੱਕ ਜਣੇ ਦੀ ਦਰਦਨਾਕ ਮੌਤ ਹੋ ਚੁੱਕੀ ਐ ਤੇ ਚਾਰ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਅਸਲ ਆ ਆਟੋ ਜਿਹੜਾ ਆ ਉਸ ਉਹਦੀ ਟੱਕਰ ਸਕੂਟਰੀ ਦੇ ਨਾਲ ਕੋਈ ਔਰ ਸਕੂਟਰੀ ਦੇ ਨਾਲ ਟੱਕਰ ਕਾਰ ਦੀ ਹੋ ਗਈ ਤਾਂ ਤਿੰਨੇ ਚੀਜ਼ਾਂ ਆਪਸ ਦੇ ਵਿੱਚ ਟਕਰਾ ਗਈਆਂ ਬੈਲੈਂਸ ਵਿਗੜਨ ਕਰਕੇ ਬੇਕਾਬੂ ਹੋ ਗਈਆਂ ਔਰ ਉਸ ਤੋਂ ਬਾਅਦ ਆਟੋ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਕਾਰਨ ਆਟੋ ਜਿਹੜਾ ਆ ਸਾਰਾ ਸੜਕੇ ਸੁਆਹ ਹੋ ਚੁੱਕਿਆ ਔਰ ਗੱਡੀ ਦੀ ਅਸੀਂ ਗੱਲ ਕਰੀਏ ਤਾਂ ਗੱਡੀ ਦੇ ਵੀ ਇਕੱਲੇ ਇਕੱਲੇ